ਸਵਾਗਤ ਹੈ ਵੀਰ Grewal dairy farm, pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਤੇ ਪਿੰਡ ਆ। ਰਾਏਕੋਟ ਤੋਂ ਅਹਿਮਦਗੜ੍ਹ ਨੂੰ ਰੋਡ ਆਉਂਦਾ ਆਂਟਲੂ ਪਿੰਡ ਨਾਲ ਤੁੰਗਾਹੇੜੀ ਪਿੰਡ ਆ। ਅੱਜ ਗਾਂ ਦਿਖਾਵਾਂਗੇ ਇੱਕ ਤੇ ਤਿੰਨ ਮੱਝਾਂ ਦਿਖਾਵਾਂਗੇ, ਚਾਰ ਨਗ ਦਿਖਾਵਾਂਗੇ। ਤੀਜੇ ਸੂਏ ਸੂਈ ਹੋਈ ਆ, ਮਗਰ ਵੱਛਾ। ਦੁੱਧ ਤੇਰਾਂ ਤੋਂ ਉੱਪਰ ਆ, ਤੇਰਾਂ ਪਲੱਸ ਦੁੱਧ ਆ। ਦੁੱਧ ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਦੂਗੀ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਵਧੀਆ ਥਣ ਲੱਗਿਆ ਚਾਰੇ, ਕੋਈ ਖੋਟ ਸਾਂਗ ਨਹੀਂ। ਤੀਜੇ ਸੂਏ ਸੂਈ ਹੋਈ ਆ, ਮਗਰ ਵੱਛਾ। ਰੇਟ ਸੰਤਾਲੀ ਹਜ਼ਾਰ, ਬਿਲਕੁਲ ਜਾਇਜ਼ ਰੇਟ ਹੋਣਗੇ, ਫਿਕਸ ਰੇਟ ਹੋਣਗੇ। ਸੰਤਾਲੀ ਹਜ਼ਾਰ ਰੁਪਈਆ ਰੇਟ ਆ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆਉਣ ਵਾਲੀ ਆ। ਚਾਰੇ ਥਣ ਇੱਕੋ ਜਿਹੇ ਆ, ਵਧੀਆ ਥਣ ਨੇ, ਵੱਡੇ ਕੱਦ 'ਚ ਆ। ਸੰਤਾਲੀ ਹਜ਼ਾਰ ਦੀ ਦੇ ਦਾਂਗੇ, ਮਗਰ ਵੱਛਾ ਵਾ। ਦੋ ਨੰਬਰ ਤੇ ਝੋਟੀ ਦੂਜੇ ਸੂਏ, ਡੇਢ ਕੁ ਮਹੀਨੇ ਤੋਂ ਉੱਪਰ ਹੋ ਗਿਆ ਗੱਭਣ ਆ। ਦੁੱਧ ਪੰਜ ਕਿੱਲੋ ਆ। ਥਣ ਤੁਸੀਂ ਦੇਖ ਸਕਦੇ ਹੋ, ਚਾਰ ਹੀ ਥਣ ਨੇ ਵਧੀਆ, ਪੰਜ ਕਿੱਲੋ ਦੁੱਧ ਆ, ਦੋਨੇ ਟਾਈਮ ਪਹਾੜੇ ਤੇ ਮਿਲਦੀ ਆ। ਸਿੰਗ ਸੁੰਗ ਦੇਖ ਸਕਦੇ ਹੋ, ਬੂਥੀ ਦੇਖ ਸਕਦੇ ਹੋ ਤੁਸੀਂ, ਸਿੰਗ ਸੁੰਗਾ ਤੋਂ ਕੁੰਡੀ ਆ ਪੂਰੀ। ਥਣ ਵੀ ਵਧੀਆ ਲੱਗੇ ਹੋਏ ਆ, ਪੋਲੀ ਧਾਰ ਆ। ਪਿੱਠ ਪੁੜੇ ਦੀ ਚੈੱਕ ਕਰ ਸਕਦੇ ਹੋ, ਵਧੀਆ ਪਿੱਠ ਪੁੜਾ। ਡੇਢ ਕੁ ਮਹੀਨੇ ਤੋਂ ਉੱਪਰ ਦੀ ਗੱਭਣ ਆ, ਦੂਜੇ ਸੂਏ ਗੱਭਣ, ਪੰਜ ਕਿੱਲੋ ਦੁੱਧ ਆ, ਦੋਨੇ ਟਾਈਮ ਪਹਾੜੇ ਤੇ ਮਿਲਦੀ ਆ। ਰੇਟ ਇਹਦਾ ਵੀ ਬਿਲਕੁਲ ਜਾਇਜ਼ ਹੋਣਾ, ਬਵੰਜਾ ਹਜ਼ਾਰ ਰੁਪਈਆ ਰੇਟ ਆ, ਫਿਕਸ ਰੇਟ ਬਵੰਜਾ ਹਜ਼ਾਰ ਰੁਪਈਆ। ਥਣ ਦੇਖ ਸਕਦੇ ਹੋ, ਵਧੀਆ ਪੋਲੀ ਧਾਰ ਆ। ਮੂੰਹ ਮੱਥੇ ਦੀ ਦੇਖ ਸਕਦੇ ਹੋ, ਪੂਰੀ ਸ਼ੌਕੀਨ ਆ, ਕੁੰਡੇ ਸਿੰਗ ਨੇ। ਬਵੰਜਾ ਹਜ਼ਾਰ ਦੀ ਦੇ ਦਾਂਗੇ। ਤਿੰਨ ਨੰਬਰ ਤੇ ਤਾਜ਼ੀ ਸੂਈ ਹੋਈ, ਮਗਰ ਪਹਿਲਾਂ ਕੱਟਾ ਦੇਖ ਸਕਦੇ ਹੋ ਤੁਸੀਂ, ਵਧੀਆ ਪੂਰਾ ਕੱਟਾ ਇਸ ਟਾਈਮ ਚਿੱਟੇ ਰੰਗ ਦਾ, ਨੀਲੀ ਰਾਵੀ ਚ ਆ ਜਾਂਦੀ ਆ, ਬੱਲੀ ਮੱਝ ਆ। ਚਾਰੇ ਪੈਰ ਦੇਖ ਸਕਦੇ ਹੋ ਤੁਸੀਂ, ਪੂੰਛ ਚੈੱਕ ਕਰ ਸਕਦੇ ਹੋ, ਵਧੀਆ ਆਰਡਰ ਆ, ਆਰਡਰ ਕੁਆਲਿਟੀ ਵਧੀਆ ਵਾ। ਬਾਹਰਲੀਆਂ ਮੱਝਾਂ ਨੇ ਵੀਰੇ ਇਹ, ਦੇਖ ਸਕਦੇ ਹੋ ਤੁਸੀਂ, ਮੂੰਹ ਮੱਥੇ ਦੀ ਦੇਖ ਸਕਦੇ ਹੋ, ਅੱਖਾਂ ਦੇਖ ਸਕਦੇ ਹੋ। ਹੁਣ ਸੱਤ ਅੱਠ ਕਿੱਲੋ ਬੌਲਾ ਇਸ ਟਾਈਮ ਹਾਜ਼ਰ ਆ। ਰੇਟ ਇਹਨਾਂ ਦੇ ਵੀ ਬਿਲਕੁਲ ਜਾਇਜ਼ ਰਹਿਣਗੇ ਤਾਜ਼ੀਆਂ ਮੱਝਾਂ ਦੇ। ਅੱਸੀ ਹਜ਼ਾਰ ਰੁਪਈਆ ਮੁੱਲ ਆ, ਮਾਣ ਤਾਣ ਮੌਕੇ ਤੇ ਹੋ ਜੂ। ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਇਹ। ਦੂਜੇ ਸੂਏ ਸੂਈ ਹੋਈ ਆ, ਮਗਰ ਕੱਟਾ।
ਵਧੀਆ ਨਸਲ ਦਾ ਕੱਟਾ ਪਾਲਣ ਵਾਲਾ। ਕੱਟੇ ਦੀਆਂ ਅੱਖਾਂ ਵੀ ਨੀਲੀਆਂ ਨੇ, ਚੈੱਕ ਕਰ ਸਕਦੇ ਹੋ, ਤੇ ਮੱਝ ਦੀਆਂ ਅੱਖਾਂ ਵੀ ਨੀਲੀਆਂ, ਵਧੀਆ। ਚਵਾਈ ਚਬੂਈ ਪੂਰੀ ਵਧੀਆ, ਇੱਕ ਨੰਬਰ ਚਵਾਈ ਆ। ਚਾਰ ਨੰਬਰ ਤੇ ਤਾਜੀ ਸੂਈ ਹੋਈ, ਮਗਰ ਇਹਦੇ ਕੱਟਾ, ਕਾਲੇ ਰੰਗ ਦਾ ਕੱਟਾ ਵਾ ਮਗਰ, ਤਾਜੀ ਸੂਈ ਹੋਈ ਆ। ਦੇਖ ਸਕਦੇ ਹੋ ਇਹਦਾ ਵੀ ਆਰਡਰ ਕੁਆਲਿਟੀ, ਕੋਈ ਢਿੱਲੇ ਲਮਕਵੇਂ ਲੇਵੇ ਦੀ ਨਹੀਂ ਹੈਗੀ, ਵਧੀਆ ਚਾਰੇ ਥਣ ਲੱਗੇ ਹੋਏ ਨੇ। ਚਬਾਈ ਇਹਦੀ ਵੀ ਬਹੁਤ ਪੋਲੀ ਆ, ਕੋਈ ਚੀੜੀ ਧਾਰ ਵਾਲੀ ਨਹੀਂ ਹੈਗੀ। ਦੇਖ ਸਕਦੇ ਹੋ, ਮੂੰਹ ਮੱਥੇ ਦੀ ਦੇਖ ਸਕਦੇ ਹੋ। ਰੇਟ ਇਹਦਾ ਤਾਜੀ ਦਾ ਬਿਲਕੁਲ ਜਾਇਜ਼ ਰੇਟ ਹੋਣਾ, ਮਾਣ ਤਾਣ ਹੋ ਜੂ ਮੌਕੇ ਤੇ ਵੀਰੇ। ਮਗਰ ਕੱਟਾ, ਤਾਜੀ ਸੂਈ ਹੋਈ, ਬੋਲਾ ਇਹਦੇ ਥੱਲੇ ਵੀ ਸੱਤ ਅੱਠ ਕਿਲੋ ਤਿਆਰ ਆ ਇਸ ਟਾਈਮ। ਰੇਟ ਬਿਲਕੁਲ ਜਾਇਜ਼ ਹੋਣਾ, ਤੋਕੜ ਵਾਲਾ ਭਾਅ ਪੈਂਹਠ ਹਜ਼ਾਰ ਦੀ ਦੇ ਦੇਣੀ ਆ। ਤਾਜੀ ਸੂਈ ਪੈਂਹਠ ਹਜ਼ਾਰ ਦੀ ਤੋਕੜ ਵਾਲਾ ਭਾਅ ਆ। ਮਗਰ ਕੱਟਾ ਬਹੁਤ ਸੋਹਣਾ, ਸਾਂਭਣ ਵਾਲੀ ਆ ਮੱਝ, ਦੁੱਧ ਦਸ ਗਿਆਰਾਂ ਕਿਲੋ ਪਿਆ ਦੂਗੀ। ਰੇਟ ਬਿਲਕੁਲ ਜਾਇਜ਼ ਪੈਂਹਠ ਹਜ਼ਾਰ ਦੀ ਦੇ ਦੇਣੀ ਆ। ਦੇਖ ਸਕਦੇ ਹੋ, ਲੇਵਾ ਦੇਖ ਸਕਦੇ ਹੋ ਤੁਸੀਂ, ਬਿਲਕੁਲ ਤਾਜ਼ੀਆਂ ਝੋਟੀਆਂ ਨੇ ਦੋਨੇ, ਮਗਰ ਬੱਚੇ ਨੇ। ਇੱਕ ਤੋਕੜ ਝੋਟੀ ਆ, ਇੱਕ ਤਾਜ਼ੀ ਵਹਿੜ ਆ। ਜਿਹੜੇ ਵੀਰ ਨੇ ਲੈਣੀਆਂ ਸੰਪਰਕ ਕਰ ਸਕਦਾ, ਨੰਬਰ ਸਕਰੀਨ ਦੇ ਉੱਪਰ ਚੱਲਦਾ। Grewal dairy farm, pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਆਪਣੇ ਕੋਲ ਰੂਟੀਨ 'ਚ ਜਰਸੀ ਗਾਈਆਂ ਆਉਂਦੀਆਂ ਨੇ, ਨਾਲ ਹੁਣ ਮੱਝਾਂ ਵੀ ਆ ਰਹੀਆਂ ਨੇ, ਤੇ ਆਹ ਕੱਟੀ ਵੀ ਇੱਕ ਵਧੀਆ ਜਾਤ ਦੀ ਕੱਟੀ ਆ। ਮੂੰਹ ਮੱਥੇ ਦੀ ਦੇਖ ਸਕਦੇ ਹੋ, ਚਾਰ ਹੀ ਥਣ ਲੱਗੇ ਹੋਏ ਨੇ, ਕੋਈ ਵਾਧੂ ਖੋੜ ਸਾਂਗ ਨਹੀਂ ਹੈ। ਦੇਖ ਸਕਦੇ ਹੋ ਤੁਸੀਂ, ਚਾਰ ਹੀ ਥਣ ਆ, ਵਧੀਆ ਪਾਲਣ ਵਾਲੀ ਕੱਟੀ ਆ। ਤੇਈ ਹਜ਼ਾਰ ਦੀ ਕੱਟੀ ਦੇ ਦਾਂਗੇ ਵੀਰ। ਬਾਕੀ ਕਿਹੜੇ ਵੀਰ ਨੇ ਕੋਈ ਵੀ ਡੰਗਰ ਖਰੀਦਣਾ, ਆਪਣੇ ਨਾਲ ਸੰਪਰਕ ਕਰ ਸਕਦਾ। Grewal dairy farm, pind tungaheri, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਧੰਨਵਾਦ ਜੀ।